ਆਹ ਤੁਹਾਡਾ ਲੱਗਾ ਪਿੰਗ ਪਿੰਗਲਾ ਆਸ਼ਰਮ ਆਵੇ, ਕੋਈ ਨੰਬਰ ਹੈਗਾ ਤੁਹਾਡਾ? ਆਹ ਨੰਬਰ ਤੁਸੀਂ ਕੱਟ ਕੇ ਲਾਏ ਆ।
ਉਹ
ਆਹ ਭੋਲਿਆਂ ਭਾਲਿਆਂ ਲੋਕਾਂ ਕੋ ਮਾਲ ਲੈਣ ਡਏ ਆ, ਕਣਕ ਦੇ ਦੇਣੇ ਆ। ਕਿਸੇ ਨੂੰ ਆਂਦੇ ਸੌ ਦੋ, ਜੇ ਕੋਈ ਸੌ ਦਿੰਦਾ ਨਾ ਮੋਟਾ ਨੋਟ ਦਵਾਵੇ, ਪੰਜ ਪੰਜ ਸੌ ਦਾ ਨੋਟ। ਲਟੇਰਾ ਪਾਰਟੀ ਆ, ਪੈਸੇ ਵੇਲੋ ਤੁਹਾਡੇ ਕੋਲ ਮੌਜੂਦ।
ਨੈਸ਼ਨਲ, ਇੰਟਰਨੈਸ਼ਨਲ, ਬਾਲੀਵੁੱਡ ਤੇ ਪੰਜਾਬ ਨਾਲ ਜੁੜੀ ਹਰ ਖਬਰ ਪੰਜਾਬੀ ਵਿੱਚ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਹਰ ਨੋਟੀਫਿਕੇਸ਼ਨ ਮਿਲ ਜਾਵੇ।
ਤੇਰੇ ਕਿੱਥੇ ਖੜਦਾ ਦੱਸ ਮੈਨੂੰ।
ਪਿੰਗਲੇ ਆਸ਼ਰਮ ਬਾਬੇ
ਕੋਈ ਪਿੰਗਲਾ ਆਸ਼ਰਮ ਨਹੀਂ, ਮੈਂ ਵੇਖ ਲਿਆ। ਆ ਆ ਵੇਖੋ ਤੁਹਾਡਾ ਪਿੰਗਲਾ ਆਸ਼ਰਮ, ਆਹ ਤੁਹਾਡਾ ਲੱਗਾ ਪਿੰਗ ਪਿੰਗਲਾ ਆਸ਼ਰਮ ਆਵੇ, ਕੋਈ ਨੰਬਰ ਹੈਗਾ ਤੁਹਾਡਾ? ਆਹ ਨੰਬਰ ਤੁਸੀਂ ਕੱਟ ਕੇ ਲਾਏ ਆ।
ਉਹ ਨਾ
ਉਹ ਤਿੰਨ ਸੌ ਰੁਪਏ ਦਿਹਾੜੀ ਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਆਪਣਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਅਨੰਦਪੁਰ ਸਾਹਿਬ, ਕਿਲ੍ਹਾ ਆਨੰਦਗੜ੍ਹ, ਜਥੇਦਾਰ ਚੰਨਾ
ਆਓ ਇਧਰ
ਇਹ ਬਿਰਧ ਆਸ਼ਰਮ ਦਾ ਲੈ ਕੇ ਨਾ ਪਹਿਲੋਂ ਪਟਿਆਲੇ ਦਾ ਲਿਆ, ਫਿਰ ਇਹਨਾਂ ਅੰਮ੍ਰਿਤਸਰ ਲਿਆ, ਸਾਡਾ ਹੈੱਡ ਆਫਿਸ ਅੰਮ੍ਰਿਤਸਰ ਆ। ਇਹ ਵਾਰੂ ਕਹਿੰਦਾ ਵਾਂਦਾ ਮੈਂ ਤਿੰਨ ਸੌ ਰੁਪਏ ਦਿਹਾੜੀ ਲੈਣਾ ਵਾ, ਇਹ ਵੀ ਦਿਹਾੜੀਦਾਰ ਆ। ਆ ਇਹਨਾਂ ਦਾ ਮੁਖੀ ਬਣਿਆ ਵਾ। ਮੁਖੀ ਨਹੀਂ, ਆਹ ਵੇਖੋ, ਆਹ ਭੋਲਿਆਂ ਭਾਲਿਆਂ ਲੋਕਾਂ ਕੋ ਮਾਲ ਲੈਣ ਡਏ ਆ, ਕਣਕ ਦੇ ਦੇਣੇ ਆ। ਕਿਸੇ ਨੂੰ ਆਂਦੇ ਸੌ ਦੋ, ਜੇ ਕੋਈ ਸੌ ਦਿੰਦਾ ਨਾ ਮੋਟਾ ਨੋਟ ਦਵਾਵੇ, ਪੰਜ ਪੰਜ ਸੌ ਦਾ ਨੋਟ। ਲਟੇਰਾ ਪਾਰਟੀ ਆ, ਪੈਸੇ ਵੇਲੋ ਤੁਹਾਡੇ ਕੋਲ ਮੌਜੂਦ। ਬੋਲੋ ਬਈ, ਦੱਸੋ।
ਸੱਚਾਈ ਉਹ ਸੱਚਾਈ ਦੱਸੋ ਨਾ ਤੁਸੀਂ ਹੁਣ।
ਲਟੇਰੇ ਲੋਕੇ ਕੌਣ ਜੇ ਦੱਸ ਲਟੇਰੇ ਦੱਸੋਗੇ ਤੇ ਫਿਰ ਇੱਥੇ ਛੁਟਕਾਰਾ ਆ ਜਾਊਗਾ। ਤੇ ਜੇ ਤੁਸੀਂ ਅਸੀਂ ਐਂ ਦੇ ਆਉਂ ਤੇ ਮੈਂ ਕਸੂਰ ਨਾਲ ਪਰਚਾ ਕਰਾਉਣਾ ਤਾਂ ਗੱਡੀ ਪਾਉਣ ਕਰਾਉਣੀ।
ਚਾਹੀਦਾ ਤੁਹਾਨੂੰ ਮੈਂ ਸ਼ੁਰੂ ਤੋਂ ਬੇਨਤੀ ਤੁਹਾਨੂੰ ਬੇਨਤੀ ਕਰਦਾ।
ਇਹ ਬਾਬੇ ਦੇ ਨਾਂ ਦੇ ਕਾਗਜ਼ ਹੈਗੇ ਆ, ਇਹ ਗੱਡੀ ਦੇ ਕਾਗਜ਼ ਹੈਗੇ ਜਿਹੜੇ ਬਾਬੇ ਦੇ ਨਾਂ
ਪਾਉ ਉਹ ਐਨੋ ਹੀ ਐਨੋ ਹੀ।
ਗੱਡੀ ਦੇ ਨਾਂ ਦਾ ਕਾਗਜ਼- ਕਾਗਜ਼ ਹੈਗੇ ਆ।
ਕਿੱਥੇ ਕਿੱਥੇ ਖਲਾਵਾ, ਕਿੱਥੇ ਕਿੱਥੇ ਵਾਹੀਂ?
ਇਹ ਗੁਰੂ ਪਿਆਰਿਆ ਲਟੇਰਾ ਪਾਰਟੀ ਫੜੀ ਪਿੰਡ ਦਸੰਦਾ ਸਿੰਘ ਤਲਵੰਡੀ। ਅੱਜ ਚਾਰ ਦਿਨ ਹੋ ਗਏ ਗੱਡੀ ਇਹਨਾਂ ਦੇ ਮਗਰ। ਇੱਕ ਦਿਨ ਮੈਂ ਚਾਟੀ ਪਿੰਡ ਘੇਰੀ ਸੀ, ਉਹ ਦਿਨ ਗੱਡੀ ਇਹ ਹੀ ਬੰਦੇ ਹੋਰ ਹੀ, ਗੱਡੀ ਇਹੋ ਹੀ ਆਉਂਦੀ ਆ। ਇਹ ਆਉਂਦੀ ਅੰਮ੍ਰਿਤਸਰੋਂ ਕਿਰਾਏ ਤੇ,
ਬੰਦੇ ਦਿਹਾੜੀ ਤੇ।
ਤੇ ਤੈਨੂੰ ਮੈਂ ਉਦੋਂ ਜੇਠੂ ਵਾਲੀ ਵੀ ਘੇਰਿਆ ਸੀ, ਤੁਸੀਂ ਉਦੋਂ ਦੋ ਜਣੇ ਨਾਲ ਤੇਰੇ ਮੁੰਡਾ ਹੋਰ ਸੀ ਜੇਠੂ ਵਾਲੀ ਘੇਰਿਆ ਨਾ ਤੈਨੂੰ ਮੈਂ।
ਅੱਛਾ।
ਇਹ ਇੱਕ ਦਿਨ ਜੇਠੂ ਵਾਲੀ ਮੈਂ ਗੱਡੀ ਘੇਰੀ ਆ।
ਸਰਪੰਚ ਸਾਹਿਬ,
ਮੇਰੇ ਨਗਰ ਚ
ਅਸੀਂ ਜਿਹੜਾ ਹੈਗੇ ਹਾਂ, ਸਾਰੇ ਹੁਣ
ਸਾਰਿਆਂ ਦੀ ਵੀਡੀਓ ਸਰਪੰਚ ਸਾਹਿਬ ਇੱਥੇ ਆ ਲਾਗੇ।
ਜਿਹੜੇ ਹੁਣ
ਇੱਥੇ ਆ, ਇੱਧਰ ਰੱਖਿਆ ਆਨੂੰ ਲਟੇਰੇ ਨੂੰ ਵੱਡੇ ਨੂੰ ਅੱਗੇ ਕਰੋ ਨਾ। ਆਵੇ ਹੁਣ ਇਹਦੇ ਹੱਥ ਕੰਮਣ ਡਏ ਆ। ਇਹ ਮਾਫੀ ਮੰਗਦੇ ਨੇ?
ਮਾਫੀ ਮੰਗਦੇ ਬਾਬਾ ਜੀ।
ਕਿਹਦੇ ਕੋ ਮੰਗਦੇ ਹੋ ਮਾਫੀ? ਮੇਰੇ ਕੋ ਨਹੀਂ ਮੰਗਦੇ।
ਗੁਰੂ ਘਰੋਂ ਮੰਗੋ।
ਆ ਇੱਕੋ ਮੰਗੋ ਸਰਪੰਚ ਕੋ। ਆ ਹੁਣ ਮੌਜੂਦਾ ਸਰਪੰਚ ਜਿਹੜੀ ਪੰਚਾਇਤ ਆ।
ਗੁਰੂ ਘਰੋਂ ਉੱਤੋਂ।
ਇਹ ਕਰੋਗੇ ਕਿਹੜਾ ਕੰਮ?
ਘਰੋਂ ਜਿੱਥੋਂ ਲੱਗੀਆਂ।
ਕਰੋਗੇ?
ਬਾਬਾ ਜੀ ਬੇਨਤੀ ਆਉਂਦੇ ਵੀ ਕਹੇ ਮੰਨਦਾ ਅਸੀਂ ਗਲਤੀ ਮੰਨ
ਨਹੀਂ, ਗਲਤੀ ਗੁਰੂ ਘਰੋਂ ਮੰਗੋ, ਉੱਥੇ ਜਗ੍ਹਾ ਮੰਗੋ।
ਉਹ ਬਾਬੇ ਰਾਏ ਰਾਮ ਖੜੋ ਇਹਨਾਂ ਨੂੰ, ਇਹਨਾਂ ਨੂੰ ਬਾਬੇ ਰਾਏ ਰਾਮ ਖੜੋ।
ਇਹ ਲਟੇਰਾ ਪਾਲੀ ਲਟੇਰਾ ਪਾਰਟੀ ਗੁਰੂ ਪਿਆਰੋ ਅੰਮ੍ਰਿਤਸਰ ਦੇ ਆ। ਇਹ ਭੋਲਿਆ ਭਾਲਿਆ ਲੋਕਾਂ ਨੂੰ ਕਹਿੰਦੇ ਆ, ਜੇ ਕੋਈ ਸੌ ਦਿੰਦਾ ਉਹਨੂੰ ਆਂਦੇ ਮੋਟਾ ਨੋਟ ਦਿਓ। ਮੋਟਾ ਨੋਟ ਮੰਗਦੇ ਆ ਵਾ ਸਾਡੇ ਕੋਲ ਮੌਜੂਦਾ। ਇੱਧਰ ਆ ਵੀਰ, ਆ ਇਹਨੇ ਵੀਰ ਨੇ ਸੌ ਰੁਪਿਆ ਦਿੱਤੀ ਸੇਵਾ, ਇਹ ਆਂਦਾ ਮੋਟਾ ਨੋਟ ਦਿਓ।
ਪਚੱਤਰ ਸਿੰਘ ਨੇ ਦਿੱਤੇ ਆ।
ਆਪ ਜਰਾ ਆ ਬਿਮਾਰ ਉੱਠਿਆ ਏ।
ਸਾਹਿਬ ਅੰਦਰ ਗਲਤੀ ਮੰਨੇ ਵੀ ਸਾਹਿਬ ਅੰਦਰ ਹੋ ਦੱਸੋ।
ਇਹ ਮਰਨ ਕਿਨਾਰੇ ਗਿਆ ਵਿਚਾਰਾ।
ਹੋਰ ਦੋ ਚਾਰ ਵਚਨ ਕਹੋਗੇ ਤਾਂ ਆਪਾਂ ਤੁਹਾਨੂੰ ਸਟਾਰਟ ਕਰਨਾ ਬਾਬਾ ਜੀ।
ਮੈਂ ਗੁਰਦਾਰੇ ਕਰੋ ਜੋ ਕਰਨਾ ਤੁਸੀਂ, ਗੁਰਦਾਰੇ ਮੰਗੋ ਮਾਫੀ।
ਸਿਆਣੇ ਬਣੇ ਹੈਗੇ ਧੌਲੀ ਦਾੜੀ, ਇਹਨਾਂ ਨੂੰ ਕੀ ਆਖੀ ਇਹਨਾਂ ਨੂੰ ਪਹਿਲੋਂ?
ਚਲੋ ਗਲਤੀ
ਐਸਾ ਕਰਕੇ ਕਰਾਈਆਂ ਨੇ ਦੁਕਾਨਾਂ ਨੂੰ ਦਿਹਾੜੀਆਂ ਪਾਉਂਦੇ ਆ।
ਗੱਡੀ ਚੋਰੀ ਲਈ ਫਿਰਦੇ ਯਾਰ।
ਦੋ ਨੰਬਰ ਦੀ ਗੱਡੀ ਆ। ਮੈਂ ਕਿਹਾ ਇਹ ਜਿਹੜਾ ਪਟਿਆਲੇ ਦਾ ਨਾਂ ਲੈਂਦੇ ਸੀ, ਇਹਨਾਂ ਨੂੰ ਕਹਿੰਦੇ ਇਹਨੂੰ ਪਟਿਆਲੇ ਦੇ ਕਾਗਜ਼ ਦੇ ਦਿਓ।
ਗ- ਗੱਡੀ ਦੇ ਨਾਲ ਤੇ ਪਰਚਾ ਹੋਣਾ ਤੁਹਾਡੇ।
ਆਹ ਵੇਖੋ, ਆਹ ਨੰਬਰ ਜੋ ਟੇਪ ਨਾਲ ਆਏ ਕੱਟ ਕੇ।
ਤੇ ਬੱਚੇ ਸਮਝ ਕੇ ਜਿਹੜਾ ਜੀ ਗਲਤੀ ਮੰਨੇ ਵੀ ਤੁਹਾਡੇ।
ਮੈਂ ਉਹ ਗੁਰੂ ਪਿਆਰੀ ਸਾਧ ਸੰਗਤ ਦੇ ਹੱਥ ਜੋੜ ਕੇ ਬੇਨਤੀ ਕਰਦਾ ਮੈਂ, ਇਹਨਾਂ ਲਟੇਰਿਆਂ ਕੋ ਬਚੋ।
ਲਟੇਰਿਆਂ ਕੋ ਬਚੋ।
ਪਿੰਡ ਵਾਲੀ ਗਰਾਈ ਨਾ ਦੋਗੇ
ਉਹ ਬੀਬੀਆਂ ਕੱਲੀਆਂ ਘਰ ਆ, ਬੀਬੀਆਂ ਪਾਈ ਜਾਂਦੀਆਂ ਦਸ ਦਸ ਵੀਹ ਵੀਹ ਪੰਜਾਹ ਪੰਜਾਹ, ਭੋਲੀਆਂ ਵਿਚਾਰੀਆਂ ਦੇਈ ਜਾਂਦੀਆਂ, ਇਹ ਦੁਕਾਨਾਂ ਨੂੰ ਜਾ ਕੇ ਤੜਕੇ ਲਾਉਂਦੇ ਆ।
ਬਿਲਕੁਲ ਜੀ, ਬਿਲਕੁਲ।
ਤੇ ਗਲਤੀ ਮੰਨੇ ਵੀ
ਜਾਓ, ਟਾਈਮ ਨਾਲ ਨਿਕਲ ਜਾਓ, ਨਹੀਂ ਤੇ ਥਾਣੇ ਪਰਾਗ।
ਚੱਲ ਚੱਲ, ਮਾਰ ਨਹੀਂ ਤੁਹਾਨੂੰ ਮਿਲਣੀ।
ਜਾਓ, ਜਾਓ ਜੀ।
ਉਹਨਾਂ ਬੜਾ ਤੁਹਾਡਾ।
ਵਾਹਿ ਖਾਲਸਾ, ਫਤਿਹ।